ਗੱਲਾਂ ਬਾਤਾਂ ਦੇ ਸਿਲਸਿਲੇ ਵਿੱਚ, ਗੱਲਾਂ ਬਾਤਾਂ ਦਾ ਸਿਲਸਿਲਾ ਪੰਜਾਬੀ ਚੈਨਲ ਤੋਂ ਮੈਂ ਤੁਹਾਡਾ ਗੁਰਨਾਮ ਸਿੰਘ sidhu। ਅੱਜ ਆਪਾਂ ਲਾਈਵ ਹੋ ਕੇ ਕੁਝ ਗੱਲਾਂ ਕਰਨੀਆਂ ਚਾਹੁੰਦੇ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਨਵੇਂ ਕਿਸਮ ਦੀ ਸਮਾਜਿਕ ਬੁਰਾਈ ਬਾਰੇ ਗੱਲ ਕਰਾਂਗਾ, ਜਿਹਦੇ ਨਾਲ ਇੱਕ ਤੋਂ ਹੋਰ ਅੱਗੇ ਬੁਰਾਈਆਂ ਵੱਧਦੀਆਂ ਜਾ ਰਹੀਆਂ। ਦੇਖੋ, ਆਪਣੇ ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਹਾਂ ਆਪਾਂ ਵੀ ਇੱਕ ਪਿੰਡ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਅਣਵਿਆਹੀ, ਜਿਹਨੂੰ ਆਪਾਂ ਛੜੇ ਕਹਿ ਸਕਦੇ ਹਾਂ, ਪੱਚੀ ਸਾਲ ਤੋਂ ਵੱਧ ਪੈਂਤੀ ਦੇ ਸੰਨ 'ਚ, ਤਾਂ ਕਿਸੇ ਪਿੰਡ ਦੀ ਲਿਸਟ ਬਣਾ ਲਓ, ਤੁਹਾਨੂੰ ਵੀਹ ਤੋਂ ਪੱਚੀ ਤੀਹ ਤੱਕ ਵੀ ਮੁੰਡੇ ਮਿਲ ਜਾਣਗੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਪਿਛਲੇ ਸਮੇਂ ਵਿੱਚ ਨਸਬੰਦੀ ਜਦੋਂ ਸਰਕਾਰ ਨੇ ਚਲਾਇਆ ਸੀ, ਦੋ ਹੀ ਬੱਚੇ ਘਰ ਮੇ ਅੱਛੀ, ਕਿਉਂਕਿ ਦੋ ਦੇ ਵਿੱਚ ਫਿਰ ਕੀ ਸੀ ਕਿ ਜੇ ਮੁੰਡਾ ਹੋ ਗਿਆ ਤਾਂ ਕੁੜੀ ਵਾਸਤੇ ਲੋਕ ਚੁੱਪ ਹੀ ਕਰਨ ਲੱਗ ਗਏ। ਉਹ ਕਹਿੰਦੇ ਇੱਕ ਹੀ ਅੱਛਾ, ਘਰ ਮੇ ਅੱਛਾ। ਉਹਦੇ ਵਿੱਚ ਕੀ ਹੋਇਆ ਕਿ ਕੁੜੀਆਂ ਦਾ ਅਨੁਪਾਤ ਸੀ ਜਿਹੜਾ ਮੁੰਡਿਆਂ ਦੇ ਮੁਕਾਬਲੇ ਬਹੁਤ ਘੱਟ ਗਿਆ। ਜਦੋਂ ਕੁੜੀਆਂ ਦਾ ਅਨੁਪਾਤ ਮੁੰਡਿਆਂ ਦੇ ਮੁਕਾਬਲੇ ਘੱਟ ਗਿਆ ਤਾਂ ਕੁਦਰਤੀ ਹੈ ਕਿ ਛੜੇ ਰਹਿਣ ਦੀ ਆਫਤ ਜਿਹੜੀ ਵੱਧ ਗਈ। ਇਹਦੇ ਵਿੱਚ ਕਾਫੀ ਖਾਮੀਆਂ ਆਈਆਂ। ਜਿੱਥੇ ਮੁੰਡੇ ਵਾਲੇ ਕਿਸੇ ਟਾਈਮ 'ਤੇ ਮਤਲਬ ਮੰਗ ਕਰਦੇ ਹੁੰਦੇ ਸੀ ਦਾਜ ਦੀ ਕਿ ਕਿੱਲੇ ਮਗਰ ਲੱਖ ਰੁਪਈਆ, ਫਿਰ ਸਾਕ ਲਵਾਂਗੇ, ਹੁਣ ਉਹੀ ਕਿੱਲਿਆਂ ਵਾਲੇ ਕੁੜੀਆਂ ਵਾਲਿਆਂ ਦੇ ਪਿੱਛੇ ਪਿੱਛੇ ਭੱਜਦੇ ਐ, ਪੜਤਾਲ ਕਰਦੇ ਐ ਕਿਹੜੇ ਪਿੰਡ 'ਚ ਕਿਹੜੀ ਸਕੀਮ 'ਚ ਕੋਈ ਕੁੜੀ ਹੈ, ਵਿਚੋਲਿਆਂ ਦੇ ਮਗਰ ਮਿੰਨਤਾਂ ਕਰਦੇ ਤੁਰੇ ਫਿਰਦੇ ਐ ਚੰਗੀ ਜ਼ਮੀਨ ਜਾਇਦਾਦ ਵਾਲੇ। ਇੱਕ ਆਹ ਰੁਝਾਨ ਚੱਲਿਆ ਆਈਲੈਟਸ ਬੈਂਡ ਪ੍ਰਾਪਤ ਕਰੋ ਅਤੇ ਬਾਹਰ ਜਾਓ। ਹੁਣ ਮੁੰਡੇ ਕੁੜੀਆਂ ਦੀ ਬਜਾਏ ਘੱਟ ਹੁਸ਼ਿਆਰ ਹੁੰਦੇ ਆ, ਇਹ ਤਾਂ ਆਪਾਂ ਨੂੰ ਪਤਾ ਹੈ। ਮੁੰਡੇ ਜਦੋਂ ਘੱਟ ਹੁਸ਼ਿਆਰ ਹੁੰਦੇ ਆ ਤਾਂ ਕੁੜੀਆਂ ਬੈਂਡ ਲੈ ਜਾਣਗੇ ਅਤੇ ਰਿਵਾਜ ਹੁਣ ਉਲਟ ਪਏ ਆ। ਦਾਜ ਜਿੱਥੇ ਮੁੰਡੇ ਮੰਗਦੇ ਸੀ, ਹੁਣ ਕੁੜੀਆਂ ਮੰਗਣ ਲੱਗ ਗਏ ਆ।
ਕਿਉਂਕਿ ਜਦੋਂ ਕਿਸੇ ਕੁੜੀ ਦੇ ਬੈਂਡ ਆ ਜਾਂਦੇ ਆ ਅਤੇ ਮੁੰਡੇ ਵਾਲੇ ਫਿਰ ਰਿਜ਼ਲਟ ਵੇਖ ਕੇ, ਐਡਰੈਸ ਲੈ ਕੇ ਉਸ ਪਿੰਡ ਤੱਕ ਪਹੁੰਚਦੇ ਹੈ, ਉੱਥੇ ਕੋਈ ਯਾਰੀ ਦੋਸਤੀ ਗੰਢਦੇ ਹੈ, ਕੋਈ ਸਕੀਰੀ ਗੰਢਦੇ ਹੈ, ਕੋਈ ਤੁਰਿਆ ਜਾਂਦਾ ਵੀ ਮਿਲ ਜੇ ਉਹਦੇ ਨਾਲ ਵੀ ਗੱਲ ਕਰਨ ਨੂੰ ਤਿਆਰ ਹੈ, ਕਿਉਂਕਿ ਉਹਨੂੰ ਸੰਨ੍ਹ 'ਚ ਪਾ ਕੇ ਉਹ ਚਾਹੁੰਦੇ ਆ ਕਿ ਕੁੜੀ ਜਾ ਵੜੂ, ਮਗਰ ਸਾਡਾ ਮੁੰਡਾ ਉੱਠ ਜੂ। ਪਰ ਕੁੜੀ ਵਾਲੇ ਮੂਹਰੋਂ ਦਾਜ ਪਤਾ ਕੀ ਮੰਗਦੇ ਆ? ਉਹੀ ਕਿੱਲੇ ਦਾ ਲੱਖ। ਹੁਣ ਬੈਂਡਾਂ 'ਤੇ ਚੱਲਦਾ। ਬੈਂਡ ਹੁੰਦਾ ਛੇ ਜਾਂ ਸਾਢੇ ਛੇ, ਲੱਖ ਲੱਗਦਾ ਛੱਤੀ, ਇਹਦਾ ਮਹਿੰਗਾਈ ਹੋ ਗਈ, ਹੁਣ ਬੈਂਡ ਦਾ ਛੇ ਲੱਖ। ਕਹਿੰਦੇ ਆ ਜਾਓ, ਜਿੱਥੇ ਤੁਸੀਂ ਸੀ ਉੱਥੇ ਹੀ ਅਸੀਂ। ਸੋ ਇਸ ਕਰਕੇ ਇਹ ਇੱਕ ਹੋਰ ਹੀ ਕਿਸਮ ਦਾ ਰੁਝਾਨ ਪੈਦਾ ਹੋ ਗਿਆ ਅਤੇ ਨਾਲ ਨਾਲ ਮੁੰਡਿਆਂ ਦਾ ਛੜੇ ਰਹਿਣਾ ਤਾਂ ਜ਼ਰੂਰੀ ਹੋ ਗਿਆ, ਕਿਉਂਕਿ ਅਕਸਰ ਜੇ ਹਜ਼ਾਰ ਮਗਰ ਨੌ ਸੌ ਅਠਾਸੀ ਆ ਤਾਂ ਇੱਕ ਸੌ ਬਾਰਾਂ ਜਾਣੇ ਤਾਂ ਫਿਰ ਰਹਿਣਗੇ ਹੀ ਰਹਿਣਗੇ ਨਾ। ਸੱਚੀ ਗੱਲ ਹੈ। ਇਹਦੇ ਵਿੱਚੋਂ ਜਿਹੜੀ ਇੱਕ ਹੋਰ ਵੱਡੀ ਬੁਰਾਈ ਉਪਜੀ ਆ, ਉਹ ਦੇਖੋ ਕੀ ਹੈ ਕਿ ਅਖਬਾਰਾਂ ਪੜ੍ਹਦੇ ਹੈ, ਚੈਨਲਾਂ ਤੋਂ ਸੁਣਦੇ ਹੈ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ। ਇਹਦਾ ਕਾਰਨ ਆਹੀ ਜੋ ਆਪਾਂ ਹੁਣ ਗੱਲ ਕੀਤੀ ਹੈ, ਕਿਉਂਕਿ ਸਾਡੀਆਂ ਪ੍ਰਵਿਰਤੀਆਂ ਕੁਛ ਜਿਨ੍ਹਾਂ 'ਚ ਸੈਕਸੁਅਲ ਪ੍ਰਵਿਰਤੀ ਹੈ। ਹੁਣ ਜਿਹੜੇ ਇਨਸਾਨ ਵਿਆਹੇ ਨਹੀਂ ਜਾਂਦੇ, ਅੱਗੇ ਤਾਂ ਇੱਕ ਅੱਧਾ ਹੁੰਦਾ ਸੀ ਪਿੰਡ 'ਚ, ਦੋ ਹੁੰਦੇ ਸੀ, ਕੋਈ ਖਾਸ ਗੱਲ ਨਹੀਂ ਸੀ। ਹੁਣ ਪਿੰਡ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਫਿਰਦੇ ਆ। ਆਖਰਕਾਰ ਉਹ ਕਿੱਧਰ ਨੂੰ ਜਾਣ? ਉਹ ਇਸ ਬੁਰਾਈ ਨੂੰ ਜਨਮ ਦਿੰਦੇ ਹੈ। ਇਹ ਕੋਈ ਹੋਰ ਨਹੀਂ, ਉਹੀ ਹੁੰਦੇ ਹੈ ਜਿਹੜੇ ਆਪਦੀ ਉਮਰ ਲੰਘਾ ਚੁੱਕੇ ਹੁੰਦੇ ਹੈ ਅਤੇ ਵਿਆਹ ਤੋਂ ਵਾਂਝੇ ਰਹਿ ਜਾਂਦੇ ਹੈ। ਉਹ ਫਿਰ ਆਪਦੀਆਂ ਗਲਤ ਢੰਗ ਨਾਲ ਹਰਕਤਾਂ ਕਰਕੇ ਸਮਾਜ ਦੇ ਵਿੱਚ ਇਸ ਬੁਰਾਈ ਨੂੰ ਪੈਦਾ ਕਰਦੇ ਆ। ਹੁਣ ਇਹ ਬੁਰਾਈ ਤਾਂ ਹੋ ਗਈ, ਉਸ ਤੋਂ ਬਾਅਦ ਕਿਉਂਕਿ ਬੁਰਾਈ ਦੀ ਸਜ਼ਾ ਮਿਲਦੀ ਹੈ ਤਾਂ ਫਿਰ ਉਹ ਇਸ ਤੱਤ ਨੂੰ ਲੁਕਾਉਣ ਦੀ ਖਾਤਰ ਛੋਟੀਆਂ ਛੋਟੀਆਂ ਨੰਨ੍ਹੀਆਂ ਬੱਚੀਆਂ ਨਾਲ ਕੁਕਰਮ ਕਰਕੇ ਉਹ ਤੋਂ ਬਾਅਦ ਉਹਨੂੰ ਮੌਤ ਦੀ ਸਜ਼ਾ ਦੇ ਦਿੰਦੇ ਆ। ਕੋਈ ਰਜਵਾਹੇ 'ਚ ਸਿੱਟਤੀ, ਕੋਈ ਮੰਦਰ 'ਚ ਮਾਰਤੀ, ਕੋਈ ਗੁਰਦੁਆਰੇ 'ਚ ਮਾਰਤੀ, ਕੋਈ ਇੱਧਰ ਮਾਰਤੀ, ਕੋਈ ਉੱਧਰ ਮਾਰਤੀ। ਧਾਰਮਿਕ ਸਥਾਨਾਂ ਦੇ ਉੱਤੇ ਵੀ ਇਹ ਕੁਛ ਹੋਣ ਲੱਗ ਗਿਆ।
ਬਹੁਤ ਮਾੜੀ ਗੱਲ ਹੈ। ਕੋਈ ਨਹੀਂ ਸੋਚਦਾ ਕਿ ਇਹ ਘਾਣ ਹੋ ਰਿਹਾ ਹੈ। ਸੋ ਪਰ ਆਪਾਂ ਇਹਦਾ ਹੱਲ ਕੀ ਹੈ? ਹੱਲ ਤਾਂ ਇਹੀ ਹੈ ਕਿ ਆਪਾਂ ਕੁੜੀਆਂ ਦੀ ਰੇਸ਼ੋ ਮੁੰਡਿਆਂ ਦੇ ਘੱਟੋ ਘੱਟ ਬਰਾਬਰ ਕਰੀਏ। ਜਿੱਥੇ ਸਰਕਾਰ ਦਾ ਨਾਅਰਾ ਸੀ ਕਿ ਦੋ ਹੀ ਬੱਚੇ ਘਰ ਮੇ ਅੱਛੇ, ਇੱਕ ਮੁੰਡਾ ਇੱਕ ਕੁੜੀ, ਪਰ ਉਹ ਪੂਰੇ ਨਹੀਂ ਹੋਏ, ਉਹ ਤਾਂ ਫਿਰ ਮੁੰਡੇ ਵਾਲਾ ਪਾਸਾ ਲੈ ਲਿਆ। ਹੁਣ ਸਰਕਾਰ ਨੂੰ ਘੱਟੋ ਘੱਟ ਇਹ ਨਾਅਰਾ ਦੇਣਾ ਚਾਹੀਦਾ ਹੈ ਕਿ ਘਰ ਵਿੱਚ ਇੱਕ ਬਾਲੜੀ ਜ਼ਰੂਰੀ ਹੈ। ਚਲੋ ਜਿਹਦੇ ਦੋ ਬੱਚੇ ਮੁੰਡੇ ਹੋ ਜਾਂਦੇ ਆ, ਉਹ ਆਬਾਦੀ ਵਾਲੇ ਪਾਸੇ ਰਹੇ, ਪਰ ਜਿਹਦੇ ਬੱਚੇ ਇੱਕ ਹੈ ਉਹਨੂੰ ਇੱਕ ਬੱਚਾ ਭਾਵੇਂ ਉਹ ਬਾਲੜੀ ਹੋਵੇ ਲੈਣਾ ਚਾਹੀਦਾ। ਬਾਕੀ ਬੱਚੀਆਂ ਦੇ ਮਾਂ ਪਿਓ ਨੂੰ ਸਰਕਾਰ ਕੁਛ ਸਹਾਇਤਾ ਦੇਵੇ, ਕਿਉਂਕਿ ਜੇ ਸਹਾਇਤਾ ਦੇਊ ਤਾਂ ਉਹਨਾਂ 'ਤੇ ਬੱਚੀ ਬੋਝ ਨਹੀਂ ਹੋਊਗੀ। ਘੱਟੋ ਘੱਟ ਬੱਚੀ ਦੇ ਪੜ੍ਹਾਉਣ ਦਾ ਖਰਚਾ ਦੇਵੇ। ਜੇ ਪੜ੍ਹਾਉਣ ਦਾ ਖਰਚਾ ਸਰਕਾਰ ਕਰਨ ਲੱਗ ਜੇ, ਪੜ੍ਹਾਈ ਫਰੀ ਕਰ ਦੇ, ਤਾਂ ਬੱਚੀਆਂ ਤੋਂ ਕੋਈ ਨਫ਼ਰਤ ਨਾ ਕਰੇ, ਕਿਉਂਕਿ ਬੱਚੀਆਂ ਨੇ ਛੇ ਬੈਂਡ ਲੈ ਜਾਣੇ ਅਤੇ ਬੱਚੀ ਬੋਝ ਰਹੀ ਨਹੀਂ। ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਕਿ ਬੱਚੀਆਂ ਦੀ ਐਜੂਕੇਸ਼ਨ ਅਤੇ ਵੀਹ ਸਾਲ ਤੱਕ ਦੀ ਪਰਵਰਿਸ਼ ਮੁਫਤ ਕਰੇ। ਇਹਦੇ ਨਾਲ ਬੱਚੀ ਪੈਦਾ ਕਰਨ 'ਚ ਕੋਈ ਹਿਚਕਿਚਾਹਟ ਨਹੀਂ ਮੰਨੂਗਾ ਅਤੇ ਬੱਚੀਆਂ ਵੱਧ ਹੋਣਗੀਆਂ। ਸਮਾਜ ਦੇ ਵਿੱਚੋਂ ਇਹ ਜਿਹੜਾ ਛੜੇਪਣ ਦਾ ਕਰਮ, ਛੜੇਪਣ ਦਾ ਅਸਰ ਹੈ, ਇਹ ਖਤਮ ਹੋਊਗਾ ਅਤੇ ਸਾਡੇ ਬੱਚੀਆਂ ਨਾਲ ਹੋ ਰਹੇ ਛੋਟੇ ਛੋਟੇ ਕੁਕਰਮ ਵੀ ਖਤਮ ਹੋਣਗੇ। ਬਸ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਇੰਨਾ ਹੀ ਕਹਿੰਦਾ ਹੋਇਆ ਮੈਂ ਗੱਲਾਂ ਬਾਤਾਂ ਦਾ ਸਿਲਸਿਲਾ ਪੰਜਾਬੀ ਚੈਨਲ ਕਲਿਆਣ ਮੱਲਕਾ ਬਠਿੰਡਾ ਤੋਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਲਾਈਵ ਹੋ ਕੇ ਜੋ ਕੁਛ ਮੈਂ ਬੋਲਿਆ ਇਹਦੇ ਬਾਰੇ ਜ਼ਰੂਰ ਪੜਚੋਲ ਕਰਨੀ, ਕਮੈਂਟਸ ਜ਼ਰੂਰ ਦੇਣੇ ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਜੋ ਮੈਂ ਹੁਣ ਤੱਕ ਚਾਰ ਹਜ਼ਾਰ ਤੋਂ ਵੱਧ ਬੋਲੀ ਜਾਂ ਹੋਰ ਕੁਛ ਪਾਇਆ ਲਿਖਤਾਂ, ਉਹਦੀ ਸਲਾਹੀਅਤਾਂ ਦੇ ਨਾਲੋਂ ਇਹ ਚੰਗਾ ਹੈ ਕਿ ਉਹ ਚੰਗਾ ਹੈ। ਇਸ ਕਿਸਮ ਦੇ ਮੈਨੂੰ ਕਮੈਂਟਸ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਪੰਜਾਬੀ ਚੈਨਲ ਗੱਲਾਂ ਬਾਤਾਂ ਦਾ ਸਿਲਸਿਲਾ ਤੋਂ ਤੁਹਾਡਾ ਆਪਣਾ ਗੁਰਨਾਮ ਸਿੰਘ sidhu। ਧੰਨਵਾਦ ਜੀ।